ਪਤਾ ਨਹੀਂ ਕਿੰਨੇ ਖਿਲਾਰਿਆ ਵਾ। ਇੱਕ ਨਹੀਂ ਖਿਲਾਰਿਆ ਹੋਣਾ ਮੇਰੀ ਸੌਂਕਣ ਨੇ। ਆਪ ਝਾੜੂ ਮਾਰ ਨਹੀਂ ਸਕਦੀ, ਸਾਗ ਤੋੜ ਤੋੜ ਕੇ ਸੁੱਟ ਜਾਂਦੀ ਆ। ਇੱਕ ਤੇ ਹੁਣ ਮੇਰੇ ਕੋਲ ਝਾੜੂ ਨੀ ਮਾਰਿਆ ਜਾਣ ਡਿਆ। ਹੁਣ ਬੁੱਕ ਭਰ ਕੇ ਸੁੱਟ ਕੇ ਗਈ। ਉਹਦੇ ਘਰ ਦੇ ਉੱਤੇ ਸੁੱਟ ਕੇ ਇੱਥੇ ਸੁੱਟਦੀ ਆ, ਬਾਕੀ ਤੇ ਕੂੜਾ ਹੁਣ।
ਹਾਂ, ਨਿਕੜਾ ਕੁ ਕਾਦਾ ਆਇਆ। ਹੋਏ ਨੀ, ਮੇਰੇ ਘਰ ਲਾਗੇ ਕੌਣ ਸੁੱਟ ਗਿਆ? ਮੇਰੀ ਸੌਂਕਣ ਸੁੱਟ ਕੇ ਗਈ ਹੋਣੀ ਆ।
ਸੌਂਕਣ ਕਿਹਨੂੰ ਕਿਹਾ ਨੀ?
ਤੂੰ ਮੇਰੇ ਘਰ ਵੱਲ ਕਿੰਜ ਸੁੱਟ ਕੇ ਜਾਂਦੀ ਆ? ਲੈ, ਤੇਰੇ ਘਰ ਵੱਲ ਵੀ ਸੁੱਟੇ ਆਈਓ।
ਇਹ ਘਰ ਦੀ ਹਵੇਲੀ ਆ ਸਾਂਝੀ। ਤੂੰ ਮੇਰੇ ਵੱਲ ਕਿੱਦਾਂ ਸੁੱਟਿਆ?
ਤੇ ਤੂੰ ਮੇਰੇ ਵੱਲ ਕਿੱਦਾਂ ਸੁੱਟਿਆ? ਤੇਰੀਆਂ ਮੈਂ ਲੱਤਾਂ ਤੋੜ ਕੇ ਕੋਠੇ ਤੇ ਸੁੱਟ ਦੇਣੀ ਆਈਓ।
ਮੈਂ ਤੇਰੇ ਹੱਥ ਤੋੜ ਕੇ ਸੁੱਟ ਦੇਣੇ ਜਿਹੜੇ ਹੱਥਾਂ ਨਾਲ ਤੂੰ ਕਰੇਲੇ ਫੜੇ ਆ।
ਤੇਰੇ ਵੀ ਜੜ ਤੂੰ ਆਏ ਇਹ ਕਰੇਲੇ ਫੜੇ ਮੇਰੇ।
ਸਾਈਡ ਹੋ ਜਾ ਹੁਣ।
ਤੂੰ ਹੋ ਜਾ।
ਤੂੰ ਹੋ ਜਾ।
ਤੇ ਰੋਜ਼ ਦਾ ਹੀ ਕੰਮ ਆ, ਆਪਣਾ ਕੂੜਾ ਮੇਰੇ ਵੱਲ ਸੁੱਟ ਜਾਨੀ ਆ।
ਮੇਰਾ ਵੀ ਇੰਨਾ ਕੂੜਾ ਕਿੱਥੋਂ ਹੁੰਦਾ? ਕੋਈ ਸੁੱਟ ਕੇ ਜਾਂਦਾ ਇੱਥੇ? ਆਹੋ, ਤੂੰ ਹੀ ਸੁੱਟ ਕੇ ਜਾਨੀ ਇੱਥੇ।
ਮੈਂ ਨਹੀਂ ਸੁੱਟ ਕੇ ਜਾਣੀ।
ਮੇਰਾ ਇੰਨਾ ਕੂੜਾ ਥੋੜੀ ਨਾ ਹੁੰਦਾ, ਤੂੰ ਮੇਰੇ ਰੋਜ਼ ਇੱਦਾਂ ਬੇਇੱਜ਼ਤੀ ਕਰ ਦਿੰਦੀ ਰਹਿੰਦੀ।
ਤੂੰ ਵੀ ਕਰਦੀ ਰਹਿੰਦੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਿਪੋਰਟਰ ਮਣੀ ਰੰਧਾਵਾ, ਕੈਮਰਾਮੈਨ ਕਵਲਜੀਤ ਕੌਰ ਦੇ ਨਾਲ। ਅੱਜ ਅਸੀਂ ਆਏ ਹਾਂ ਪਿੰਡ ਦੜੇਵਾਲੀ ਵਿਖੇ। ਇੱਥੇ ਦੋ ਦਰਾਣੀਆਂ ਜਠਾਣੀਆਂ ਦੀ ਕੂੜਾ ਸੁੱਟਣ ਤੋਂ ਹੋ ਰਹੀ ਸੀ ਲੜਾਈ। ਆਜੋ ਤੁਹਾਨੂੰ ਵਿਖਾਉਂਦੇ ਹਾਂ। ਦੇਖੋ ਦੋਸਤੋ, ਕਿੱਦਾਂ ਲੜਦੀਆਂ ਨੇ, ਕਿੰਨੀ ਬੇਰਹਿਮੀ ਦੇ ਨਾਲ ਲੜਨ ਦੀਆਂ ਨੇ। ਭਾਂਡਿਆਂ ਦੀ ਬਰਸਾਤ ਹੋ ਰਹੀ ਹੈ।
ਫੜ ਤੇਰੇ ਆ ਲੈ, ਫੜ, ਆ ਲੈ, ਫੜ ਤੇਰੀ ਚੱਪਲ ਤੇ।
ਵੇਖੋ ਦੋਸਤੋ, ਕਿੰਨੀ ਬੇਰਹਿਮੀ ਦੇ ਨਾਲ ਇੱਕ ਦੂਜੇ ਤੇ ਭਾਂਡੇ ਸੁੱਟ ਰਹੀਆਂ ਨੇ।
ਆ ਲੈ।
ਵੇਖੋ ਕਿੱਦਾਂ ਛਿੱਤਰ ਵੀ ਮਾਰ ਰਹੀਆਂ ਨੇ।
ਮੈਂ ਤੇਰੇ ਸਿਰ ਤੇ ਮਾਰ ਦੇਣਾ, ਮੇਰਾ ਸਿਰ ਬੜਾ ਦੁਖਣ ਡਿਆ ਈ।
ਮੈਂ ਵੀ ਮਾਰਨੀ, ਮੈਂ ਵੀ। ਮੈਂ ਆਪਣੇ ਇਸ ਤਰ੍ਹਾਂ ਮਾਰਿਆ, ਇੰਜ ਮਾਰਿਆ, ਇੰਜ ਇੰਜ।
ਇਸ ਤਰ੍ਹਾਂ
ਹੁਣ ਮੈਂ ਤੇਰੇ ਸਿਰ ਸਿਰ ਪਾੜ ਕੇ ਕੋਠੇ ਤੇ ਸੁੱਟ ਦੇਣਾ ਈ ਓ।
ਮੈਂ ਵੀ ਇਹ ਗੁੱਟੀਆਂ ਜਿਹੇ ਲਾ ਕੇ ਕਰੇ ਲੈ ਉੱਤੇ ਸੁੱਟ ਦੇਣੇ ਓ। ਮੇਰਾ ਗੁੱਸਾ ਬੜਾ ਹੋਣ ਡਿਆ ਈ ਓ।
ਮੈਨੂੰ ਦੱਸੋ, ਤੁਹਾਡੀ ਲੜਾਈ ਕਾਹਤੋਂ ਹੋਣ ਡਈ ਆ?
ਪਹਿਲਾਂ ਇਹਨੇ ਮੇਰੇ ਘਰ ਵਿੱਚ ਉਹ ਪੱਤੇ ਸੁੱਟੇ ਸਾਗ ਦੇ।
ਤੁਸੀਂ ਦੱਸੋ।
ਇਹਨੇ ਮੇਰੀ ਚੱਪਲ ਦੀ ਬੱਦਰ ਤੋੜਤੀ, ਫਿਰ ਮੈਂ ਆਪਣੇ ਆਪਣੇ ਘਰੋਂ ਲੈ ਕੇ ਇਹਦੇ ਵੱਲ।
ਤੁਸੀਂ ਸਰਕਾਰ ਕੋਲੋਂ ਕੀ ਮੰਗਦੇ ਹੋ?
ਇਹਨੇ ਮੇਰੀ ਚੱਪਲ ਦੀ ਬੱਦਰ ਤੋੜਤੀ ਸਿਰ 'ਚ ਮਾਰ ਮਾਰ ਕੇ, ਮੈਨੂੰ ਨਵੀਂ ਚੱਪਲ ਦਿੱਤੀ ਜਾਵੇ।
ਤੁਹਾਨੂੰ ਸਰਕਾਰ ਕੋਲੋਂ ਕੀ ਚਾਹੀਦਾ ਵਾ?
ਇਹਨੇ ਮੇਰੇ ਵਾਲ ਖਿਲਾਰ ਤੇ ਮੈਨੂੰ ਬਾਬਾ ਰਾਮਦੇਵ ਦਾ ਸ਼ੈਂਪੂ ਚਾਹੀਦਾ।
ਕੋਈ ਨਹੀਂ, ਤੁਹਾਨੂੰ ਬਾਬੇ ਰਾਮਦੇਵ ਦਾ ਸ਼ੈਂਪੂ ਜ਼ਰੂਰ ਮਿਲੂਗਾ। ਮੈਂ ਸਰਕਾਰ ਨੂੰ ਜ਼ਰੂਰ ਆਖੂੰਗਾ ਵੀ ਤੁਹਾਡੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ। ਮੈਂ ਸਰਕਾਰ ਨੂੰ ਜ਼ਰੂਰ ਆਖੂੰਗਾ ਵੀ ਤੁਹਾਨੂੰ ਛਿੱਤਰ ਦਿੱਤਾ ਜਾਵੇ ਤੇ ਤੁਹਾਨੂੰ ਬਾਬੇ ਰਾਮਦੇਵ ਦਾ ਸ਼ੈਂਪੂ। ਚੰਗਾ, ਮੈਂ ਹੁਣ ਚੱਲਦਾ ਵਾਂ।
ਭੱਜ ਜਾ ਇੱਥੋਂ, ਅਸੀਂ ਇਹੀ ਕਹਿਣ ਚੱਲ ਮਾਰਾਂ ਚੱਪਲ ਇੱਕ ਬੂਥੀ ਤੇ ਸਾਰਾ ਤੇਰਾ ਨੱਕ ਸੁੱਜ ਜਾਣਾ ਈ ਆ।
有人，有人。
ਤੇਰੇ ਕੋਲ ਸਗੋਂ ਇਹਨਾਂ ਨੇ ਕਹਿਣਾ ਗਾਂਹ ਜਾਣ ਕੇ ਡਿਸਟਰਬ ਕਰਤਾ ਈ ਓ।
ਤੇ ਮੈਂ ਗਲਾ ਘੁੱਟ ਦੇ।
ਇਹ ਤਾਂ ਗਰੁੱਪ ਆਈ ਹਮਾਰੀ।